ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਲਈ ਤੀਜਾ ਸੂਆ ਸੂਣ ਵਾਲੀ ਗਾਂ ਲੈ ਕੇ ਆਏ ਹਾਂ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਤੀਜਾ ਸੂਆ ਸੂਣ ਵਾਲੀ ਗਾਂ। ਤੇ ਥਣ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਾ। ਸੱਤ ਤੋਂ ਅੱਠ ਦਿਨ ਗਾਂ ਲੈਂਦੀ ਹੈ ਤਕਰੀਬਨ, ਸੱਤਾਂ ਅੱਠ ਦਿਨਾਂ ਤੱਕ ਸੋਹਣਾ ਅਡਰ ਤਿਆਰ ਕਰਕੇ ਸੂਊਗੀ। ਵਾਲ ਢਿੱਲਾ ਦੇਖ ਸਕਦੇ ਹੋ, ਸੋਹਣਾ ਅਡਰ ਤਿਆਰ ਕਰਦੀ ਆਉਂਦੀ ਹੈ। ਇਸ ਸਾਈਡ ਤੋਂ ਵੀ ਥਣ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਾ। ਬਾਡੀ ਸਟਰਕਚਰ ਦੇਖ ਸਕਦੇ ਹੋ, ਥੋੜ੍ਹੀ ਜਿਹੀ ਕਮਜ਼ੋਰ ਲਿੱਸੀ ਜ਼ਰੂਰ ਆ ਤੇ ਬਾਕੀ ਉਹ ਜਿਹਾ ਰੇਟ ਆ ਵਹਿੜ ਦਾ, ਜਾਇਜ਼ ਜਿਹਾ ਰੇਟ ਹੋਊਗਾ, ਵੀਡੀਓ 'ਚ ਦੱਸਾਂਗੇ। ਵੀਡੀਓ ਤੱਕ ਲਾਸਟ ਤੱਕ ਬਣੇ ਰਹੋ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਸੱਤ ਅੱਠ ਦਿਨ ਰਹਿੰਦੇ ਸੂਣ 'ਚ ਤੇ ਤਕਰੀਬਨ ਪਿਛਲੇ ਸੂਏ ਦਾ ਦੁੱਧ ਸੋਲਾਂ ਸਤਾਰਾਂ ਕਿੱਲੋ ਰਿਹਾ, ਇਸ ਵਾਰ ਵੀ ਸੋਲਾਂ ਸਤਾਰਾਂ ਕਿੱਲੋ ਦੁੱਧ ਦੇਣ ਦੀ ਉਮੀਦ ਹੈ, ਹੋ ਸਕਦਾ ਵੱਧ ਵੀ ਦੇ ਦੇ। ਜੇ ਕਿਸੇ ਵੀਰ ਭਰਾ ਦੇ ਫਿੱਟ ਲੱਗੇ, ਨੰਬਰ ਆਪਾਂ ਬੋਲ ਦਿੰਦੇ ਹਾਂ ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਇਸ ਨੰਬਰ 'ਤੇ ਸੰਪਰਕ ਕਰ ਲਿਓ। ਬਾਕੀ ਗਾਂ ਦੁੱਧ ਨੂੰ ਬਹੁਤ ਚੰਗੀ, ਠੰਡੀ ਸੀਲ ਫੁੱਲ ਆ, ਦੇਖ ਸਕਦੇ ਤੁਸੀਂ, ਹੱਥ ਹੁੱਥ ਥਣਾਂ 'ਤੇ ਵਧੀਆ ਲਵਾਈ ਜਾਂਦੀ। ਬਾਕੀ ਸੀਲ ਠੰਡੀਆਂ ਹੀ ਹੁੰਦੀਆਂ ਇਹ, ਤੇ ਬਾਕੀ ਇਹ ਹੈ ਵੀ ਬਹੁਤ ਸੀਲ ਠੰਡੀ ਆ ਤੇ ਬਾਕੀ ਗਾਰੰਟੀ ਵਾਲੀ ਗਾਂ, ਸੋਲਾਂ ਸਤਾਰਾਂ ਕਿੱਲੋ ਦੁੱਧ ਦੀ ਗਾਰੰਟੀ ਫੁੱਲ ਆ, ਵੱਧ ਵੀ ਕੱਢ ਸਕਦੀ ਹੈ। ਜੇ ਕਿਸੇ ਵੀਰ ਭਰਾ ਦੇ ਫਿੱਟ ਲੱਗੇ, ਨੰਬਰ ਬੋਲ ਦਿੰਦੇ ਛਿਹੱਤਰ ਪੰਜ ਅਠੱਤਰ ਛਿਆਸੀ ਅੱਠ ਚੌਂਤੀ, ਇਸ ਨੰਬਰ 'ਤੇ ਸੰਪਰਕ ਕਰ ਲਿਓ। ਪਿੰਡ ਹੈਗਾ ਜੀ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਸੰਤਾਂ ਵਾਲੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਰੇਟ ਹੈਗਾ ਜੀ ਵਹਿੜ ਦਾ ਜਾਇਜ਼ ਆ ਤਰਵੰਜਾ ਹਜ਼ਾਰ ਰੁਪਈਆ, ਬਾਕੀ ਮਾਣ ਤਾਣ ਹੋ ਜਾਊਗਾ ਆਏ ਗਏ ਵੀਰ ਦਾ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ, ਬਣੇ ਰਹੋ ਆਪਣੇ YouTube channel ਦੇ ਨਾਲ। ਧੰਨਵਾਦ।